ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਆਪਣੀ ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਪ੍ਰਦੀਪ ਹੁਣਾਂ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਦੋ ਪਸ਼ੂ ਸੇਲ ਆ, ਇੱਕ ਗਾਂ ਤੇ ਇੱਕ ਮੱਝ। ਜਾਇਜ਼ ਛੋਟਾ ਰੇਟ ਦੇ ਆ ਦੋਵੇਂ। ਜਿਹਨੇ ਆਪਣਾ ਗੁਜ਼ਾਰਾ ਘਰ ਦਾ ਕਰਨਾ ਹੈ ਉਹ ਆਪਣੀ ਮਿੰਟੋ ਮਿੰਟ ਹੀ ਖਰੀਦਦਾਰੀ ਕਰਿਓ। ਠੀਕ ਆ ਜੀ, ਮੈਂ ਸੱਜਰਿਆ ਭਾ ਤੋਕੜਾਂ ਵਾਲਾ। ਬਾਕੀ ਬਣੇ ਰਹੋ ਐਂਡ ਤੱਕ, ਕਰਦੇ ਆ ਪ੍ਰਦੀਪ ਨਾਲ ਗੱਲਬਾਤ, ਪੁੱਛਦੇ ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਓਕੇ ਰਿਪੋਰਟਾਂ ਜੀ।
ਓਕੇ ਚਾਹੀਦੀਆਂ ਮਹਾਰਾਜ।
ਤੁਸੀਂ ਦੱਸੋ?
ਐ ਚੜ੍ਹਦੀ ਕਲਾ ਜੀ, ਕਿਰਪਾ ਵਾਹਿਗੁਰੂ ਦੀ।
ਵਾਹਿਗੁਰੂ, ਚਲੋ ਚੜ੍ਹਦੀ ਕਲਾ ਚਾਹੀਦੀ ਹੈ ਨਾ।
ਹਾਂਜੀ।
ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਸੁਰ ਸਿੰਘ ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ Tarn Taran Sahib.
ਜ਼ਿਲ੍ਹਾ ਸ਼੍ਰੀ, Mobile number?
Mobile number 8289016207, ਦੂਜਾ ਨੰਬਰ 8217282497।
ਠੀਕ ਆ, ਤੇ ਮਹਿੰ ਤੋਂ ਕਰੀਏ ਸ਼ੁਰੂਆਤ ਹਨਾ।
ਹਾਂਜੀ ਹਾਂਜੀ, ਮੈਂ ਆ ਗਈ ਜੀ।
ਸੂਈ ਆ ਬਾਈ ਪ੍ਰਦੀਪ, ਕਿੰਨਾ ਦੁੱਧ ਹੋਊ ਤੇ ਕੱਟੀ ਕੋਈ ਕਿੰਨੇ ਕੁ ਚਿਰ ਦੀ ਹੋਊਗਾ?
ਇਹ ਵੀਰ ਜੀ ਕੱਟੀ ਕੋਈ 5 ਦਿਨਾਂ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ ਵੀਰ, ਕੋਈ ਮਹੀਨਿਓਂ ਬਾਹਰ ਲਾ ਲੇ।
ਡੇਢ ਕੁ ਮਹੀਨੇ ਦੀ ਹੋਊ ਹਨਾ।
ਹਾਂ, ਆਪਦੀ ਸਮਝ ਵੇਖੇ ਜੀ ਵੀਰ।
ਹਾਂ ਹੋਊਗੀ।
ਹਾਂ, ਦੁੱਧ ਜਿਹੜਾ ਪੱਕਾ ਮੈਂ ਥੱਲੇ 6 ਕਿਲੋ ਹੋਊਗਾ ਜੀ।
ਤੇ ਚੋਣ ਚਾਣ ਪੋਲੀ ਬਾਈ?
ਚੋਣ ਚਾਣਾ ਰੂੰ ਵਰਗੀ, ਕੋਈ ਭੂਰ ਨਹੀਂ, ਕੋਈ ਛੱਟ ਵਾਲੀ ਥਾਨੀ ਘੱਟ।
ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ ਨਾ।
ਦੋਵੇਂ ਟਾਈਮ ਬੱਚੇ ਦੇ, ਜਦੋਂ ਮਰਜ਼ੀ ਚਲੋ ਕਰਮਾਂ ਵਾਲੀ ਨੂੰ, ਭਾਵੇਂ ਦੁਪਹਿਰੇ ਚਲੋ।
ਲਓ ਜੀ ਸੱਜਣੋ, ਮਧਰੀਆਂ ਡੌਲੀਆਂ 'ਚ ਮਹਿੰ ਆ, ਇਹ ਤੀਜਾ ਸੂਆ ਲਾ ਲਓ, ਇਹ ਚੌਥਾ ਲਾ ਲਓ, ਮਹਿੰ ਬਾਈ ਨੇ ਲਿਆਂਦੀ ਪ੍ਰਦੀਪ ਨੇ, ਮਹਿੰ ਚੰਗੀ ਆ। ਤੋਰਾ ਤਾਰਾ ਖੋਲ ਕੇ ਵਿਖਾ ਦਿੰਨੇ ਤੁਹਾਨੂੰ। ਠੀਕ ਹੈ ਜੀ।
ਬਾਕੀ ਮੈਂ ਵਾਲੀ ਸਾਂਭ ਤੋਂ ਗਈ ਥੋੜੀ ਜੀ।
ਹਾਂ, 6 ਕਿਲੋ ਦੁੱਧ ਦੇ ਧਾਰਾਂ, ਜਿਹਨੇ ਆਪਦੇ ਘਰ ਦਾ ਸਰਕਲ ਚਲਾਉਣਾ ਹੈ, ਹੁਣ ਗਰਮੀ ਆ, ਲੱਸੀ ਪਾਣੀ ਬੰਦ ਆ ਜੀ, ਉਹ ਆਪਣਾ ਮਿੰਟ ਦੋ ਲਾ ਕੇ ਸੌਦਾ ਕਰਿਓ। ਠੀਕ ਹੈ ਜੀ। ਲਿਓ ਤੋਰਾ ਤਾਰਾ ਚੰਗਾ ਮੈਂ ਇਹਨੂੰ ਲੱਗਾ।
ਬਾਕੀ ਭਾਅ ਬੜਾ ਛੋਟਾ ਸੰਧੂ ਸਾਹਿਬ, ਤੋਕੜਾਂ ਵਾਲਾ ਭਾਅ ਕਰ ਦੇਣਾ ਆਪਾਂ।
ਅੱਛਾ ਠੀਕ ਆ।
ਹਾਂਜੀ,
ਲਓ ਜੀ, ਤੇ ਬੰਦ ਹੋ ਜੀ। ਵਾਹ ਬਾਈ ਜੀ, ਫਿਰ ਕੀਮਤ ਕਿੰਨੀ ਕੁ ਰਹਿ ਗਈ?
ਕੀਮਤ ਵੇਖ ਲਓ ਜਿੱਦਾਂ ਮੈਂ ਨਾ, ਤੁਸੀਂ ਦੱਸ ਦਿਓ ਐਤਕੀ ਭਾਜੀ।
ਨਹੀਂ ਤੁਹਾਡੀ ਚੀਜ਼ ਹੈ ਜੀ, ਤੁਹਾਡੀ ਚੀਜ਼ ਹੈ।
ਹਾਂਜੀ, ਮੈਂ ਨਾ ਫਿਰ ਕਿਹੜੀ ਗੱਲ, ਤੁਸੀਂ ਦੱਸ ਦੋਗੇ।
ਨਹੀਂ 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 ਜੀ,
ਕੀਮਤ ਦੇ ਦਈਏ 60,000 ਦੀ ਮੈਂ ਨਾ।
60 ਦੀ?
ਹਾਂਜੀ।
ਪਿਆਰ ਮੁਹੱਬਤ ਕਰਕੇ ਖੁੱਲ੍ਹਾ ਜਿਹਾ ਕਰ ਦੋ।
ਆਪਾਂ ਸਾਰੀਆਂ ਛੋਟਾ ਕਰਕੇ ਜੈਸ ਨੋ ਜਿਹੜੀ ਵੀਰ ਜੀ 56,000 ਦੀ ਮੈਂ ਦੇਣਾ ਜੀ।
56 ਦੀ?
ਹਾਂਜੀ।
ਦੋ ਛੱਡ ਦੋ।
ਜ਼ਿਆਦਾ ਧੱਕਾ ਹੋ ਜਾਣਾ ਜੀ।
ਨਹੀਂ, ਜਾਣ ਦੋ।
ਚਲੋ ਕੋਈ ਨਹੀਂ, ਜਾਣ।
54,000 ਦੀ ਜੈਸ ਨੋ ਹੋਈ ਹਨਾ, ਜਿੱਚੋਂ 100 ਰੁਪਈਆ ਛੋੜ ਹੀ ਹੋਣੀ।
54,000 ਦੀ ਆਪਾਂ ਦਾਂਗੇ, ਹਾਂ। ਬਾਕੀ ਵੇਖ ਲਓ, ਇੰਨੇ ਦੀ ਕਿਸੇ ਨੇ ਦੇਣੀ ਨਹੀਂ ਆ, ਮਹੀਨਾ ਹੋਇਆ ਤੇ ਸੂਈ ਨੂੰ, ਮਗਰ ਵੀ ਕੱਟੀ, ਆਪਾਂ ਦੋ ਮਹੀਂ ਦੇ ਦੇਣੀਆਂ।
ਦੋ। ਹਨਾ, ਠੀਕ ਆ।
ਹਾਂ, ਵੇਖ ਲਓ। ਬਾਕੀ ਮੈਂਹ ਚੰਗੀ ਹੈ ਜੀ ਸਾਰੀ।
ਲਓ ਸੱਜਣੋ, ਮਤਲਬ ਕਿ ਮਹੀਨਾ ਡੇਢ ਮਹੀਨੇ ਦੀ ਸੂਈ ਆ ਲਗਭਗ ਤੇ 54,000 ਦੀ ਸਿਰਫ।
ਹਾਂਜੀ।
ਥਣ ਲੇਵਾ ਬਹੁਤ ਸੋਹਣਾ ਲੱਗਾ।
ਹਾਂਜੀ।
ਕ੍ਰੋਸ ਵੈੜ ਆ ਗਈ ਬਿਲਕੁਲ ਤਿਆਰੀ ਤੇ ਨਾ।
ਇਹ ਜਰਸੀ ਕ੍ਰਾਸ ਆ ਗਈ ਜੀ। ਹਾਂਜੀ, ਤਿਆਰੀ ਤੇ ਜੀ, ਦੂਜਾ ਸੂਆ ਵੱਛੀ ਸੂਣੀ ਹੈ ਜੀ।
ਹਾਂ, ਜੇ ਕੋਈ ਵੀਡੀਓ ਮੰਗਾਊ ਤੇ ਸੂਈ ਦੀ ਵੀਡੀਓ ਮੰਗਾ ਸਕਦਾ।
ਹਾਂ, ਤਿਆਰੀ ਤੇ ਹੀ ਆ, ਬਸ ਰਾਤ ਨੂੰ ਸੂਪੇ, ਸਵੇਰੇ ਸੂਪੇ, ਬਸ ਤਿਆਰੀ ਤੇ ਹੀ ਆ ਕਰਮਾਂ ਵਾਲੀ।
ਸੂ ਪੈਣਾ ਨੇ ਹਨਾ, ਜਰਸੀ ਆ।
ਹਾਂਜੀ। ਬਾਕੀ ਚੰਗੀ ਵੱਛੀ, ਠੰਡੀ ਠੁੰਡੀ ਬੜੀ, ਥਣ ਥੁਣ ਬੜਾ ਸੋਹਣਾ ਲੱਗਾ।
ਹਾਂ, ਚਲੋ ਤੋਰਾ ਕਰਵਾ ਦਿਓ ਚੈੱਕ ਇਹਦਾ।
ਹਾਂਜੀ।
ਲੈ ਸੱਜਣੋ।
ਪਹਿਲੇ ਸੂਏ ਵੱਛੀ ਨੇ ਕੱਢਿਆ 15 ਤੋਂ 16 ਕਿਲੋ ਦੁੱਧ, ਦੂਜਾ ਸੂਆ ਸੂਣੀ ਹੈ ਜੀ।
ਅੱਛਾ ਜੀ, ਠੀਕ ਆ।
ਹਾਂਜੀ।
ਸੱਜਣੋ, ਦੂਸਰਾ ਸੂਆ ਜਿਹੜੀ ਤਿਆਰੀ ਤੇ ਆ ਬਿਲਕੁਲ, ਤੇ ਚੰਗੀ ਆ ਥੱਲਿਓਂ ਥਣ ਭਾਂਡੇ ਦੀ ਬਣਤਰ ਬਿਲਕੁਲ। ਲਿਓ, ਲਓ ਜੀ, ਤੋਰਾ ਤਾਰਾ ਬੜਾ ਸੋਹਣਾ ਵੱਛੀ ਨੂੰ ਲੱਗਾ। ਲਓ ਜੀ ਬਾਈ ਜੀ, ਫਿਰ ਕੀਮਤ ਕੀ ਕਰ ਦਈਏ?
ਇਹ ਵੀ ਜੀ ਜਹਾਨ ਹੈ ਜੈਸ ਨੂੰ ਜਿਹੜੀ 55,000 ਦੀ ਦੇਣੀ ਆਪਾਂ।
ਅੱਛਾ, ਨਹੀਂ ਹੋਰ ਪਿਆਰ ਮੁਹੱਬਤ ਕਰਕੇ 50 ਦੀ ਦੇ ਦਈਏ,
ਹਾਂਜੀ। ਤੁਸੀਂ ਕਰਾ ਲਓ, ਮੈਂ ਨਾ ਜੋ ਕਰਾਉਣਾ ਜੀ। ਨਹੀਂ, 50 ਵਾਲਾ ਜ਼ਿਆਦਾ ਧੱਕਾ ਹੋ ਜਾਣਾ ਜੀ।
ਜਾਣ ਦੀ ਵੇਚਣੀ ਵਿਚਾਉਣੀ ਹੁੰਦੀ ਅਗਲੇ, ਜਾਣ ਦੀ ਹਨਾ, ਐ ਨੂੰ ਕਰ ਦਿਓ।
ਨਹੀਂ, ਜ਼ਿਆਦਾ ਹੋ ਜਾਣਾ ਜੀ ਧੱਕਾ। ਚਲੋ ਕੋਈ ਗੱਲ ਨਹੀਂ, ਦੇ ਦਾਂ 50,000 ਦੀ ਜੱਸ ਨੂੰ ਦੇ ਦਾਂਗੇ। ਬਾਕੀ ਵੇਖ ਲਓ, ਐਡੀ ਵੱਛੀ ਦੇਣੀ ਨਹੀਂ ਕਿਸੇ ਨੇ, ਤੁਹਾਨੂੰ ਪਤਾ 16 17 ਕਿਲੋ ਵਾਲੀ।
ਹਾਂ, ਵੱਛੀ ਸੋਹਣੀ ਹੈ, ਚਲੋ ਜਿੰਦੀ ਰਵੇ।
ਹਾਂਜੀ।
ਸੱਜਣੋ, ਆਪਣੀ ਖਰੀਦਦਾਰੀ ਕਰਿਓ, ਸੂ ਪਊਗੀ, ਸੂਈ ਦੀ ਵੀਡੀਓ ਮੰਗਾਉਣੀ ਹੋਊਗੀ ਮੰਗਾ ਲਿਓ, ਕ੍ਰੋਸ ਅੰਗ ਦੇ ਵਿੱਚ ਆ।
ਹਾਂ, ਕੋਈ ਗੱਲ ਨਹੀਂ, ਸਾਰੀ ਵੀਰ ਆਪਾਂ ਪ੍ਰੋਪਰ ਦੀ ਵੀਡੀਓ ਬਣਾ ਲਾਂਗੇ, ਜੇਰ ਜੂਰ ਦੀ ਸਾਰੀ ਪਾ ਦਾਂਗੇ ਵੀਰਾਂ ਭਰਾਵਾਂ ਨੂੰ।
ਹਾਂ, ਤੇ ਪਿੰਡ ਸੋਹਰ ਸਿੰਘ ਪਹੁੰਚ ਕੇ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।